ਕਈ ਬੰਦੇ ਮੂੰਹ ਦੇ ਮਿੱਠੇ ਤੇ ਢਿੱਡ ਦੇ ਇੰਨੇ ਕੁ ਖੋਟੇ ਹੁੰਦੇ ਆ ਕਿ ਤੁਸੀਂ ਉਹਨਾਂ ਦੀ ਮਿਠਾਸ ਨੂੰ ਦੇਖ ਕੇ ਕਦੇ ਜੱਜ ਹੀ ਨਹੀਂ ਕਰ ਸਕਦੇ ਕਿ ਇਹ ਬੰਦਾ ਤੁਹਾਡੇ ਪ੍ਰਤੀ ਅੰਦਰ ਕਿੰਨੀ ਜ਼ਹਿਰ ਰੱਖੀ ਬੈਠਾ, ਕਿੰਨੀ ਜ਼ਹਿਰ ਤੁਹਾਡੀ ਪਿੱਠ ਪਿੱਛੇ ਉਗਲ ਰਿਹਾ। ਤੇ ਕਈ ਇਨਸਾਨ ਮੂੰਹ ਦੇ ਬੜਬੋਲੇ ਹੁੰਦੇ ਆ, ਦੇਖਣ ਵਾਲਿਆਂ ਨੂੰ ਬੜਾ ਲੱਗਦਾ ਕਿ ਇਹਨਾਂ ਦੇ ਵਿੱਚ ਬਹੁਤ ਵੱਡਾ ਰੁੱਖਾਪਣ ਆ, ਪਰ ਉਹ ਇਨਸਾਨ ਦਿਲ ਦੇ ਸਾਫ਼ ਹੁੰਦੇ ਆ, ਕਿਉਂਕਿ ਉਹ ਉਹਨਾਂ ਇਨਸਾਨਾਂ ਵਿੱਚੋਂ ਗਿਣੇ ਜਾਂਦੇ ਆ ਜਿਹੜਾ ਕਦੇ ਕਿਸੇ ਦਾ ਬੁਰਾ ਨਹੀਂ ਕਰਦੇ। ਸੋ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਦੋਨੇ ਇਨਸਾਨ ਤੁਹਾਡੀ ਜ਼ਿੰਦਗੀ ਦੇ ਨਾਲ ਨਾਲ ਚੱਲਦੇ ਰਹਿੰਦੇ ਆ। ਪਰਖ ਤੁਸੀਂ ਕਰਨੀ ਆ ਕਿ ਤੁਹਾਨੂੰ ਕਿਹੜੇ ਲੋਕਾਂ ਦਾ ਸਾਥ ਚਾਹੀਦਾ, ਚੰਗੇ ਲੋਕਾਂ ਦਾ ਚਾਹੀਦਾ ਜਿਹੜੇ ਤੁਹਾਡੇ ਮੂੰਹ ਤੇ ਤੁਹਾਡੇ ਬਾਰੇ ਗੱਲ ਕਰ ਦੇਣ, ਜਾਂ ਉਹਨਾਂ ਲੋਕਾਂ ਦਾ ਜਿਹੜੇ ਤੁਹਾਡੇ ਮੂੰਹ ਤੇ ਜੀ ਜੀ ਕਰਨ ਤੇ ਪਿੱਠ ਪਿੱਛੇ ਕਹਿਣ ਕਿ ਹਾਂ, ਮੈਂ ਜਾਣਦਾ ਇਹ ਕੌਣ ਆ, ਇਹ ਉਹ। ਸੋ ਇਸ ਤਰ੍ਹਾਂ ਦੇ ਲੋਕਾਂ ਤੋਂ ਹਮੇਸ਼ਾ ਬਚ ਕੇ ਰਹੋ ਜੇ ਤੁਸੀਂ ਰਿਸ਼ਤਿਆਂ ਨੂੰ ਬਚਾਉਣਾ ਚਾਹੁੰਦੇ ਹੋ, ਰਿਸ਼ਤਿਆਂ ਦੀ ਕਦਰ ਕਰਨੀ ਚਾਹੁੰਦੇ ਹੋ, ਕਿਉਂਕਿ ਰਿਸ਼ਤੇ ਇੱਕ ਇਹੋ ਜਿਹੀ ਫੁਲਵਾੜੀ ਆ ਜਿਹੜੀ ਇੱਕ ਵਾਰ ਤਬਾਹ ਹੋ ਜੇ, ਦੁਬਾਰਾ ਆਬਾਦ ਨਹੀਂ ਹੁੰਦੀ ਗੀ। ਤੇ ਸੋ ਰਿਸ਼ਤਿਆਂ ਦੀਆਂ ਸਾਂਝਾਂ ਨੂੰ ਬਣਾਈ ਰੱਖਣ ਲਈ ਇਸ ਤਰ੍ਹਾਂ ਦੇ ਲੋਕਾਂ ਤੋਂ ਹਮੇਸ਼ਾ ਦੂਰੀਆਂ ਬਣਾ ਕੇ ਰੱਖੋ। ਉਹਨਾਂ ਲੋਕਾਂ ਦੇ ਨਾਲ ਹਮੇਸ਼ਾ ਸਹਿਚਾਰ ਰੱਖੋ ਜਿਹੜੇ ਲੋਕ ਤੁਹਾਡੀ ਪਰਵਾਹ ਕਰਦੇ ਨੇ, ਭਾਵੇਂ ਉਹ ਕੋਈ ਇੱਕ ਖਾਸ ਇਨਸਾਨ ਹੋਵੇ। ਜ਼ਰੂਰੀ ਨਹੀਂ ਭੀੜ ਤੇ ਹਜੂਮ ਇਕੱਠਾ ਕਰਨਾ। ਕਈ ਵਾਰੀ ਹਜੂਮ ਤੁਹਾਡੇ ਲਈ ਨਹੀਂ ਖੜ੍ਹਦਾ। ਕੋਈ ਇੱਕ ਇਨਸਾਨ ਜਿਹਦੀ ਤੁਸੀਂ ਬੇਕਦਰੀ ਕਰਦੇ ਹੋਵੋਗੇ ਤੇ ਤੁਹਾਡੇ ਤੇ ਇਹੋ ਜਿਹਾ ਵਕਤ ਪੈਂਦਾ ਕਿ ਉਦੋਂ ਸਾਰੇ ਜਾਣੇ ਪਾਸਾ ਵੱਟ ਜਾਂਦੇ ਆ, ਤੇ ਉਹ ਜਿਹਦੀ ਤੁਸੀਂ ਬੇਕਦਰੀ ਕੀਤੀ ਹੁੰਦੀ ਹੈ, ਉਹ ਡਟ ਕੇ ਚਟਾਨ ਵਾਂਗ ਤੁਹਾਡੇ ਨਾਲ ਖੜ੍ਹਾ ਹੋਊਗਾ। ਜਿਵੇਂ ਕਿ ਉਦਾਹਰਨ ਦੇ ਤੌਰ ਤੇ ਲਾ ਲਈਏ, ਕਿਸੇ ਅਮੀਰ ਦੇ ਘਰੇ ਚਲੇ ਜਾਓ ਤੇ ਅਗਲਾ ਤੁਹਾਨੂੰ ਪਾਣੀ ਵੀ ਨਹੀਂ ਪੁੱਛਦਾ, ਪਰ ਜਦੋਂ ਕਿਸੇ ਗਰੀਬ ਦੇ ਘਰ ਵਿੱਚ ਤੁਸੀਂ ਜਾਂਦੇ ਆ ਤਾਂ ਉਹ ਤੁਹਾਡੀ ਸੇਵਾ ਦੇ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦਾ। ਉਹਨੂੰ ਐਂ ਹੁੰਦਾ ਕਿ ਮੇਰੇ ਤੋਂ ਉੱਚਾ, ਮੇਰੇ ਤੋਂ ਵੱਡਾ ਕੋਈ ਮੇਰੇ ਘਰੇ ਆਇਆ। ਸੋ ਇਸ ਤਰ੍ਹਾਂ।